ਅਸੀਂ ਪਹੁੰਚੇ ਹਾਂ ਆਚਾਰੀਆ ਚਰਨ ਕਮਲ ਜੀ ਕੋਲੇ। ਇਹ ਦਿੰਦੇ ਨੇ ਦਵਾਈ, ਬਿਲਕੁਲ ਫ੍ਰੀ ਦਿੰਦੇ ਨੇ ਤੇ ਇੱਥੇ ਆ ਕੇ ਤੁਸੀਂ ਲੈ ਸਕਦੇ ਹੋ। ਇਹਨੂੰ ਅੱਖਾਂ 'ਚ ਪਾਓ, ਕਿਵੇਂ ਪਾਉਣੀ ਆ ਸਾਰਾ ਤਰੀਕਾ ਆਪਾਂ ਜਾਣਦੇ ਆ ਵੈਦ ਜੀ ਤੋਂ। ਹਾਂਜੀ ਵੈਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਭ ਤੋਂ ਪਹਿਲਾਂ। ਸੋ ਆਈ ਡ੍ਰੌਪ ਦੀ ਇਹ ਗੱਲ ਕਰ ਰਹੇ ਆਪਾਂ, ਇਹ ਸਾਡਾ ਆਈ ਡ੍ਰੌਪ ਹੈ। ਇਹਨੂੰ ਪਹਿਲਾਂ ਦੱਸ ਦਵਾਂ ਬਣਦਾ ਕਿਵੇਂ। ਇਹ ਅਸੀਂ ਜੜੀ ਬੂਟੀਆਂ ਦਾ ਅਰਕ ਕੱਢਦੇ ਹਾਂ। ਜੜੀ ਬੂਟੀਆਂ ਕਿਹੜੀਆਂ ਪੈਂਦੀਆਂ ਨੇ? ਜਿਵੇਂ ਤ੍ਰਿਫਲਾ ਹੋ ਗਿਆ, ਹਰੜਬੇੜਾ, ਆਮਲਾ, ਗਿਲੋਏ ਹੋ ਗਈ, ਨਿੰਮ ਹੋ ਗਿਆ, ਗੁਲਾਬ ਦੇ ਫੁੱਲ ਹੋ ਗਏ, ਪੁਨਰਨਵਾ ਹੋ ਗਈ, ਇਦਾਂ ਦੀਆਂ ਜੜੀ ਬੂਟੀਆਂ ਦਾ ਫਾਰਮੂਲਾ। ਕਿਉਂਕਿ ਇਹ ਜਿਹੜੀ ਸੇਵਾ ਆਈ ਡ੍ਰੌਪ ਦੀ ਸਾਡੀ ਪਰੰਪਰਾ ਚੱਲ ਰਹੀ ਹੈ, ਮੇਰੇ ਪਿਤਾ ਜੀ ਵੀ ਸਾਰੀ ਉਮਰ ਉਹਨਾਂ ਨੇ ਫ੍ਰੀ ਦਿੱਤਾ, ਕਿਉਂਕਿ ਉਹਨਾਂ ਦੇ ਆਪਣੀ ਪ੍ਰੈਕਟਿਸ ਦੇ ਦੌਰਾਨ ਜਦੋਂ ਉਹਨਾਂ ਨੇ ਕੰਮ ਸ਼ੁਰੂ ਕਰਿਆ, ਕਾਫੀ ਇੱਕ ਡੰਗੋਰੀ ਫੜੇ ਹੋਏ ਕੋਈ ਸਾਧੂ ਆਏ ਸੀ, ਕਾਫੀ ਜ਼ਿਆਦਾ ਉਹਨਾਂ ਨੂੰ ਧੁੰਦਲਾ ਦਿਖਦਾ ਸੀ, ਕਿਸੇ ਕੋਈ ਫੜ ਕੇ ਲੈ ਕੇ ਆਇਆ ਸੀ ਉਹਨਾਂ ਨੂੰ।
ਠੀਕ ਹੈ ਜੀ।
ਉਹ ਟਾਈਮ ਦੇ ਵਿੱਚ ਉਹਨਾਂ ਦੀ ਅੱਖਾਂ ਦੀ ਨਿਗਾਹ ਠੀਕ ਹੋ ਗਈ। ਮੇਰੇ ਪਿਤਾ ਜੀ ਨੇ ਦੇਤਾ ਚੱਕ ਕੇ ਦਵਾਈ, ਐਕਸਪੀਰੀਅੰਸ ਨਹੀਂ ਸੀ ਕੋਈ ਇੰਨਾ ਹੀ ਦਵਾਈ ਦਾ ਉਹਨਾਂ ਨੂੰ ਉਦੋਂ।
ਹੂੰ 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 ਹੂੰ
ਉਹ ਜਦੋਂ ਡੰਗੋਰੀ ਫੜੇ ਸਾਧੂ ਸੀ ਕੋਈ, ਹਰਿਦੁਆਰ ਸਾਈਡ ਤੋਂ ਆਏ ਸੀ, ਉਹ ਲੈ ਗਏ ਦਵਾਈ ਇੰਨੀ ਸਾਰੀ ਸ਼ੀਸ਼ੀ ਭਰਵਾ ਕੇ।
ਹੂੰ ਹੂੰ
ਉਹ ਕਈ ਕਾਫੀ ਟਾਈਮ ਬਾਅਦ, ਕਈ ਮਹੀਨਿਆਂ ਬਾਅਦ ਆਏ ਆਪ ਬੱਸ ਚੜ੍ਹ ਕੇ। ਉਹ ਕਹਿੰਦੇ ਮਤਲਬ ਮੇਰੇ ਪਿਤਾ ਜੀ ਨੂੰ ਵੀ ਵੈਦ ਜੀ ਤੁਸੀਂ ਇਹ ਦਵਾਈ ਫ੍ਰੀ ਵੰਡਿਆ ਕਰੋ, ਮੇਰਾ ਇਹਦੇ ਨਾਲ ਇੰਨਾ ਜ਼ਿਆਦਾ ਫਾਇਦਾ ਹੋ ਗਿਆ, ਮੇਰੇ ਵਰਗੇ ਪਤਾ ਨਹੀਂ ਕਿੰਨੇ ਲੋਕ ਇੱਦਾਂ ਹਾਂ ਵੀ ਫਾਇਦਾ ਹੋ ਜੂ, ਵੀ ਤੁਸੀਂ ਅਗਰ ਫ੍ਰੀ ਦੇ ਸਕਦੇ ਹੋ ਫ੍ਰੀ ਦਿਓ, ਜੇ ਬਾਹਲਾ ਕਹੋਗੇ ਉਹ ਕਹਿੰਦੇ ਮੈਂ ਪੈਸੇ ਇਕੱਠੇ ਕਰਕੇ ਦੇ ਜਾਇਆ ਕਰੂੰਗਾ।
ਕਿੰਨੇ ਕੁ ਹੋਣਗੇ, ਉਹਨਾਂ ਦਾ ਵੀ ਫਾਇਦਾ ਹੋ ਜਾਊਗਾ। ਅੱਛਾ ਜੀ, ਮਤਲਬ ਸੇਵਾ ਲਾਈ ਹੋਈ ਆ, ਮਤਲਬ
ਮੇਰੇ ਪਿਤਾ ਜੀ ਕਹਿੰਦੇ ਬਿਲਕੁਲ, ਮੇਰੇ ਪਿਤਾ ਜੀ ਕਹਿੰਦੇ ਵੀ ਨਹੀਂ, ਵੀ ਇਹ ਮੈਂ ਆਪਣੀ ਦਸਵੰਧ ਆਪਣਾ ਲਾ ਲਓ, ਆਪਣੀ ਕਮਾਈ ਦੇ ਵਿੱਚੋਂ ਹੀ ਇਹਨੂੰ ਆਪਾਂ ਫ੍ਰੀ ਦੇਵਾਂਗੇ। ਫਿਰ ਉਸ ਦਿਨ ਤੋਂ ਮੇਰੇ ਪਿਤਾ ਜੀ ਦਵਾਈ ਨੂੰ ਫ੍ਰੀ ਦੇਣ ਲੱਗ ਗਏ। ਇਹ ਹਾਂ, ਅਸੀਂ ਵੀ ਫ੍ਰੀ ਦਿੰਦੇ ਹਾਂ ਬਿਲਕੁਲ।
ਅੱਜ ਦੇ ਸਮੇਂ ਤੱਕ ਇਹ ਜਿਹੜੀ ਦਵਾਈ ਇੱਥੋਂ ਫ੍ਰੀ ਮਿਲਦੀ ਆ। ਠੀਕ ਹੈ ਜੀ।
ਸੋ ਇਹਦੇ ਨਾਲ ਹੁਣ ਫਾਇਦੇ ਕੀ ਹੁੰਦੇ ਨੇ, ਇਹ ਪਹਿਲਾਂ ਦੱਸ ਦੇਵਾਂ, ਲੈਂਜ ਹੋਈਆਂ ਅੱਖਾਂ 'ਚ ਨਹੀਂ ਪਾਉਣੀ, ਆਪਰੇਸ਼ਨ ਵਾਲੀਆਂ ਅੱਖਾਂ 'ਚ ਨਹੀਂ ਪਾਉਣੀ। ਹੁਣ ਮੇਰੀਆਂ ਵੀਡੀਓ ਤੁਸੀਂ ਚੈੱਕ ਕਰੋਗੇ ਮੇਰੇ ਪੇਜ ਤੇ ਜਾ ਕੇ, ਬਹੁਤ ਮਰੀਜ਼ ਮੈਨੂੰ ਦੱਸਦੇ ਨੇ ਆ ਕੇ ਜਿਹੜੇ ਦਵਾਈ ਲੈ ਕੇ ਜਾਂਦੇ ਨੇ। ਕੋਈ ਦੱਸਦਾ ਮੇਰੀ 4 ਨੰਬਰ ਐਨਕ ਉਤਰ ਗਈ, ਕਿਸੇ ਦੀ 5 ਨੰਬਰ ਉਤਰ ਗਈ, ਕਿਸੇ ਦੀ 2 ਨੰਬਰ ਐਨਕ ਉਤਰ ਗਈ। ਐਨਕਾਂ ਉਤਰਦੀਆਂ ਇਹਦੇ ਨਾਲ। ਐਨਕਾਂ ਲਹਾਉਣ ਵਾਲਿਆਂ ਨੂੰ ਆਈ ਡ੍ਰੌਪ ਕਹਿ ਸਕਦੇ ਹਾਂ, ਬਿਲਕੁਲ ਫ੍ਰੀ ਦਿੰਦੇ ਹਾਂ, ਆ ਕੇ ਤੁਸੀਂ ਲਿਜਾ ਸਕਦੇ ਹੋ।
ਹੂੰ ਹੂੰ ਹੂੰ
ਓਨਲੀ ਸ਼ੁੱਕਰਵਾਰ ਨੂੰ ਤੁਸੀਂ ਆਉਣਾ 12 ਤੋਂ 4 ਵਜੇ ਤੱਕ Dhuri.
Dhuri ਪਹੁੰਚਣਾ ਤੁਸੀਂ ਤੇ ਕਦੋਂ ਪਾਉਣੀ, ਕਦੋਂ ਆ ਜੀ ਅੱਖਾਂ 'ਚ?
ਇਹ ਸਵੇਰੇ ਸ਼ਾਮ ਪਾਉਣੀ ਹੁੰਦੀ ਆ, 2 ਟਾਈਮ ਖਾਣਾ ਖਾਣ ਤੋਂ ਪਹਿਲਾਂ ਪਾ ਲਓ।
ਠੀਕ।
ਤੁਹਾਨੂੰ ਫਾਰਮੂਲਾ ਜਿਹਨਾਂ ਐਨਕ ਨਹੀਂ ਲੱਗੀ ਜਿਨ੍ਹਾਂ ਦੇ, ਉਹਨਾਂ ਵਾਸਤੇ ਇੱਕ ਫਾਰਮੂਲਾ ਮੇਰੇ ਪਿਤਾ ਵੀ ਦੱਸ ਦਿੰਦੇ ਸੀ। ਇਹ ਆਯੁਰਵੇਦ ਦਾ ਮਹਾਰਿਸ਼ੀ ਸੁਸ਼ਰੁਤਾ ਦਾ ਫਾਰਮੂਲਾ ਜਿਹੜਾ ਦੱਸਣ ਲੱਗਿਆ।
ਹੂੰ ਹੂੰ ਹੂੰ
ਬਹੁਤ ਆਯੁਰਵੇਦ ਦੇ ਆਚਾਰੀਆ ਵਿਦਵਾਨ ਹੋਏ ਨੇ ਜਿਨ੍ਹਾਂ ਨੇ ਆਪਰੇਸ਼ਨ ਸਭ ਤੋਂ ਪਹਿਲਾਂ ਦੁਨੀਆ ਦੇ ਵਿੱਚ ਆਪਰੇਸ਼ਨ ਸ਼ੁਰੂ ਕਰੇ, ਮਹਾਰਿਸ਼ੀ ਸੁਸ਼ਰੁਤਾ ਜੀ।
ਅੱਛਾ ਜੀ।
ਜਦੋਂ ਵੀ ਖਾਣਾ ਖਾਂਦੇ ਆ ਤੇ ਇੱਕ ਤਾਂ ਦੱਸਦਾ ਮੈਂ ਲੈਂਜ ਵਾਲੀ ਜਾਂ ਆਪਰੇਸ਼ਨ ਵਾਲੀ ਅੱਖਾਂ ਨੇ ਨਹੀਂ ਕਰਨਾ, ਅਦਰਵਾਈਜ਼ ਕੋਈ ਵੀ ਕਰ ਲਵੇ। ਜਦੋਂ ਖਾਣਾ ਖਾ ਲਿਆ ਆਪਾਂ ਨੇ, ਖਾਣਾ ਖਾ ਕੇ ਹੱਥ ਧੋ ਲਾਉਂਦੇ ਆ, ਗਿੱਲੇ ਹੱਥ ਹੁੰਦੇ ਨੇ, ਚੰਗੀ ਤਰ੍ਹਾਂ ਮਿਰਚਾਂ ਮੁਰਚਾਂ ਨਾਲ ਹੱਥ ਧੋ ਲਿਓ। ਐਵੇਂ ਕਰਕੇ ਗਿੱਲੇ ਹੱਥਾਂ ਨੂੰ ਥੋੜਾ ਜਿਹਾ ਅੱਖਾਂ ਤੇ ਏਦਾਂ ਪੋਲਾ ਪੋਲਾ ਫੇਰਨਾ, ਜਿਵੇਂ 3 ਕੁ ਵਾਰੀ 2-3 ਵਾਰੀ ਏਦਾਂ ਕਰ ਲਓ।
ਹੂੰ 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 ਹੂੰ
ਜ਼ੋਰ ਦੀ ਮਲਦੀਆਂ ਨਹੀਂ ਹੈਗੀਆਂ, ਕਿਤੇ ਐਂ ਮਲ ਕੇ ਹਾਂ ਕਿਤੇ ਮਲ ਕੇ ਅੱਖਾਂ ਲਾਲ ਕਰ ਲਓ, ਫਿਰ ਮੈਨੂੰ ਗਾਲਾਂ ਕੱਢੀ ਜਾਵੋ, ਤੇ ਮਿਰਚਾਂ ਮੁਰਚਾਂ ਵਾਲੇ ਹੱਥ ਵੀ ਨਾ ਲਾ ਲਿਓ।
ਮਤਲਬ ਪੋਲਾ ਪੋਲਾ ਫੇਰਦਾ ਐਵੇਂ ਐਵੇਂ ਕਰਕੇ।
ਸੋ ਇਹਨੂੰ ਚੰਗੀ ਤਰ੍ਹਾਂ ਹੱਥ ਧੋ ਕੇ ਗਿੱਲੇ ਹੱਥਾਂ ਨੂੰ ਪੋਲੇ ਪੋਲੇ ਏਦਾਂ ਫੜਨਾ, ਪੋਲੀਆਂ ਪੋਲੀਆਂ ਮਤਲਬ ਫੇਰਨਾ, ਜ਼ੋਰ ਦੀ ਨਹੀਂ ਮਲਦੀਆਂ। ਇਹ ਤੁਸੀਂ ਕਰਦੇ ਰਹੋ, ਚਾਹੇ ਇੱਕ ਵਾਰੀ ਕਰ ਲਓ ਜਦੋਂ ਸ਼ਾਮ ਨੂੰ ਖਾਣਾ ਖਾਂਦੇ ਹੋ ਜਾਂ ਸਵੇਰੇ।
ਮਤਲਬ ਇਹਦੇ ਨਾਲ ਨਿਗਾਹ ਜਿਹੜੀ ਬਣੀ ਰਹੂਗੀ।
ਇਹਦੇ ਨਾਲ ਤੁਹਾਡੀ ਸਾਰੀ ਉਮਰ ਐਨਕ ਨਹੀਂ ਲੱਗੂਗੀ, ਜਿਵੇਂ ਤੁਹਾਡੀ ਨਿਗਾਹ ਹੈਗੀ ਆ ਉਵੇਂ ਬਣੀ ਰਹੂਗੀ।
ਅੱਛਾ ਜੀ।
ਇਹਦੇ ਨਾਲ ਮੋਤੀਆ ਹੋਣ ਦਾ ਖਤਰਾ ਵੀ ਨਹੀਂ ਰਹਿੰਦਾ।
ਤੇ ਜਿਵੇਂ ਵੈਦ ਜੀ ਨੇ ਦੱਸਿਆ ਵੀ ਇਹ ਜਿਹੜੀ ਸੇਵਾ ਫਰੀ ਕਰਦੇ ਨੇ, ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ ਤਾਂ ਜੋ ਤੁਹਾਡੇ ਨਾਲ ਹੋਰ ਵੀ ਜਿਹੜੇ ਲੋਕ ਜੁੜੇ ਹੋਏ ਨੇ ਸਭ ਦਾ ਫਾਇਦਾ ਹੋਵੇ, ਹਨਾ। ਤੇ ਆਉਣਾ ਕਦੋਂ ਆ ਤੁਸੀਂ ਉਰੇ? ਸ਼ੁੱਕਰਵਾਰ ਨੂੰ ਦਵਾਈ ਲੈਣ ਆਉਣਾ। ਇਹਨਾਂ ਦਾ ਨੰਬਰ ਸਕਰੀਨ ਤੇ ਆਉਂਦਾ, ਡਾਇਲ ਕਰਕੇ ਆਇਓ ਤਾਂ ਕਿ ਤੁਹਾਡਾ ਟਾਈਮ ਵੀ ਬਚੇ। ਤੇ ਪਹੁੰਚਣਾ ਕਿੱਥੇ ਆ? Dhuri ਪਹੁੰਚਣਾ। ਬਾਕੀ ਸਾਰੀ ਜਾਣਕਾਰੀ ਤੁਸੀਂ ਫੋਨ ਕਰਕੇ ਲੈ ਸਕਦੇ ਹੋ। ਤੇ ਇਹਨਾਂ ਦੀ ਵੀਡੀਓ ਨਾਲ ਅੱਗੇ ਵੀ ਮਿਲਦੇ ਰਹਾਂਗੇ, ਤੁਹਾਡੇ ਫਾਇਦੇ ਕਰਾਉਂਦੇ ਰਹਾਂਗੇ ਇਸੇ ਤਰੀਕੇ ਦੇ ਨਾਲ। ਲਓ ਜੀ, ਆ ਗਿਆ ਫਿਰ।
ਹਾਂਜੀ, ਬਾਕੀ ਐਡਰੈਸ ਸਾਰਾ ਲਿਖਿਆ ਹੋਇਆ, ਉਸ ਹਿਸਾਬ ਨਾਲ ਤੁਸੀਂ ਪਹੁੰਚਣਾ। ਤੇ ਬਾਕੀ ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।
ਸਤਿ ਸ਼੍ਰੀ ਅਕਾਲ ਜੀ।